ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਦੇਵੇ, ਤੁਸੀਂ ਬਹੁਤ ਖੁਸ਼ ਰਹੋ, ਆਪਣੀ ਫੈਮਿਲੀ 'ਚ ਸਦਾ ਹੱਸਦੇ ਰਹੋ। ਮੇਰੀ ਇਹੀ ਅਰਦਾਸ ਹੁੰਦੀ ਹੈ ਵੀ ਤੁਸੀਂ ਜ਼ਿੰਦਗੀ 'ਚ ਅੱਗੇ ਵਧੋ, ਤਰੱਕੀਆਂ ਕਰੋ, ਬੈਕ ਨਾ ਸੋਚੋ, ਮਾੜਾ ਸਮਾਂ ਜੋ ਤੁਹਾਡਾ ਲੰਘ ਚੁੱਕਿਆ ਉਹਦੇ ਬਾਰੇ ਨਾ ਸੋਚੋ। ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ ਵੀ ਰੱਬ ਦੇ ਵਾਸਤੇ ਤੁਹਾਡੇ ਨਾਲ ਜ਼ਿੰਦਗੀ 'ਚ ਕੁਛ ਵੀ ਹੋਇਆ, ਕਿੱਡਾ ਵੀ ਮਾੜਾ ਹੋਇਆ, ਤੁਸੀਂ ਉਸ ਬਾਰੇ ਕਦੇ ਸੋਚਣਾ ਨਹੀਂ ਹੈਗਾ ਗਾ, ਕਿਉਂਕਿ ਲੰਘਿਆ ਹੋਇਆ ਵੇਲਾ ਕਦੇ ਹੱਥ ਨਹੀਂ ਆਉਂਦਾ। ਇਹ ਤੁਹਾਨੂੰ ਵੀ ਪਤਾ ਹੈ, ਕਦੇ ਵੀ ਲੰਘਿਆ ਵੇਲਾ ਹੱਥ ਨਹੀਂ ਆਉਂਦਾ ਹੁੰਦਾ। ਜੋ ਹੋਣਾ ਹੋ ਕੇ ਰਹਿਣਾ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋ ਕੇ ਰਹਿਣਾ। ਆਪਣੇ ਕੋਲੇ ਤਾਂ ਗੱਲਾਂ ਹੀ ਹੁੰਦੀਆਂ ਵੀ ਐਂ ਕਰਨਾ ਆਪਾਂ, ਵਾਹ ਕਰਨਾ। ਸੋ ਸਮੇਂ ਨੂੰ, ਜਿਹੜੇ ਨੂੰ ਆਪਾਂ ਗੁਜ਼ਰੇ ਸਮੇਂ ਨੂੰ ਯਾਦ ਕਰਦੇ ਹਾਂ, ਉਹਨੂੰ ਯਾਦ ਕਰਕੇ ਪਛਤਾਉਂਦੇ ਰਹਿੰਦੇ ਹਾਂ, ਕਦੇ ਵੀ ਆਪਾਂ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ। ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆਉਂਦਾ, ਚੰਗਾ ਸਮਾਂ ਆਉਂਦਾ। ਐਸਾ ਇੱਥੇ ਕੋਈ ਇਨਸਾਨ ਨਹੀਂ ਹੈਗਾ ਵੀ ਜਿਹੜਾ ਚਾਰੇ ਪਾਸਿਓਂ ਖੁਸ਼ ਹੋਵੇ ਅਤੇ ਉਹਨੂੰ ਕੋਈ ਤਕਲੀਫ ਨਾ ਹੋਵੇ। ਤਕਲੀਫ ਇੱਥੇ ਸਾਰਿਆਂ ਨੂੰ ਹੁੰਦੀ ਹੈ, ਠੀਕ ਹੈ ਵੀਰੇ। ਕੋਈ ਤਾਂ ਆਪਣੇ ਵਰਗਾ ਵਿਚਾਰਾ ਫਰੋਲ ਲੈਂਦਾ ਦੁੱਖ ਅਤੇ ਕੋਈ ਫਰੋਲਦਾ ਨਹੀਂ। ਮੇਰਾ ਮਕਸਦ ਹੈ ਵੀਡੀਓ ਪਾਉਣ ਦਾ ਇੱਕੋ ਹੀ ਵੀ ਤੁਹਾਨੂੰ ਮੈਂ ਕਹਾਂ ਵੀ ਤੁਸੀਂ ਟੈਨਸ਼ਨਾਂ 'ਚੋਂ ਨਿਕਲੋ। ਕੁਛ ਲੋਕ ਐਸੇ ਹੁੰਦੇ ਆ ਵੀ ਉਹ ਘਰ ਦੇ ਵਿੱਚੋਂ ਹੀ ਇੰਨੇ ਤੰਗ ਹੁੰਦੇ ਆ ਵੀ ਉਹਨਾਂ ਨੂੰ ਆਪਣੀ ਫੈਮਿਲੀ ਨਾਲ ਰਹਿਣਾ ਪਸੰਦ ਨਹੀਂ ਹੁੰਦਾ। ਕਿਉਂ? ਕਿਉਂਕਿ ਮੈਂ ਵਾਰ-ਵਾਰ ਇੱਕੋ ਹੀ ਗੱਲ ਕਹਿਣੀ ਹੁੰਦੀ ਆ ਵੀ ਲੋਕਾਂ ਦੀਆਂ ਫੈਮਲੀਆਂ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਘਰ ਦੇ ਵਿੱਚ ਇੱਕ ਸ਼ਖਸ ਐਸਾ ਜ਼ਰੂਰ ਹੁੰਦਾ ਜਿਹੜਾ ਕਿ ਤੁਹਾਨੂੰ ਬੇਵਜ੍ਹਾ ਪਰੇਸ਼ਾਨ ਕਰਦਾ। ਤੁਹਾਨੂੰ ਇਕੱਠ ਦੇ ਵਿੱਚ ਰਹਿਣਾ ਪਸੰਦ ਹੁੰਦਾ, ਪਰ ਉਸ ਇਨਸਾਨ ਕਰਕੇ ਤੁਸੀਂ ਬੜੇ ਤੰਗ ਹੁੰਦੇ ਹੋ। ਅਤੇ ਕਈ ਜਗ੍ਹਾ 'ਤੇ ਜਿਹੜੇ ਪਾਰਟਨਰ ਹੁੰਦੇ ਆ, ਉਹ ਵੀ ਇੱਕ ਦੂਜੇ ਦੀ ਘੱਟ ਸੁਣਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਘਰ ਦੇ ਵਿੱਚ ਤਾਂ ਇਹ ਹੋ ਰਿਹਾ ਹੁੰਦਾ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਜੇ ਤੁਹਾਡਾ ਪਾਰਟਨਰ ਤੁਹਾਡੇ ਕੋਲੇ ਕੋਈ ਸ਼ਿਕਾਇਤ ਲਾਉਂਦਾ ਨਾ, ਉਹਦੀ ਸੁਣੋ ਲਾਜ਼ਮੀ, ਕਿਉਂਕਿ ਇਹ ਨਹੀਂ ਪਤਾ ਹੁੰਦਾ ਵੀ ਤੁਸੀਂ ਸੁਣਨੋਂ ਹਟ ਜਾਓ ਅਤੇ ਉਹ ਡਿਪਰੈਸ਼ਨ 'ਚ ਚੱਲ ਜਾਏ, ਫਿਰ ਪੈਸੇ ਤੁਹਾਡੇ ਲੱਗਣਗੇ, ਬਰਬਾਦੀ ਤੁਹਾਡੀ ਹੋਣੀ ਹੈ। ਕਿਉਂਕਿ ਉਹਨੂੰ ਉਹਦੇ ਦਿਲ 'ਚ ਇੱਕ, ਚਾਹੇ ਤੁਹਾਡੀ ਕੋਈ ਮਜਬੂਰੀ ਆ ਵੀ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਉਹਦੇ ਲਈ, ਬਟ ਉਹ ਪਾਰਟਨਰ ਨਾ ਤੁਹਾਡੇ ਲਈ ਇਹ ਗੱਲ ਸੋਚ ਲੂਗਾ ਵੀ ਯਾਰ ਇਹ ਮੇਰੇ ਲਈ ਤਾਂ ਹੈ ਨਹੀਂ, ਇਹ ਤਾਂ ਦੂਸਰਿਆਂ ਲਈ ਹੈ। ਕਿਉਂਕਿ ਜਦੋਂ ਬੰਦਾ ਨਾ ਜੀ ਸਟਰੈਸ 'ਚ ਹੁੰਦਾ, ਮੈਂਟਲੀ ਸਟਰੈਸ 'ਚ ਹੁੰਦਾ, ਉਦੋਂ ਉਹਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਉਦੋਂ ਉਹਨੂੰ ਆਪਦੇ ਪਾਰਟਨਰ ਦਾ ਜਾਂ ਘਰ ਦੇ ਵਿੱਚ ਕਿਸੇ ਵੀ ਮੈਂਬਰ ਦਾ ਪਿਆਰ ਚਾਹੀਦਾ ਹੁੰਦਾ। ਜਿੰਨਾ ਚਿਰ ਉਹਨੂੰ ਪਿਆਰ ਸਤਿਕਾਰ ਨਹੀਂ ਮਿਲਦਾ, ਉਹ ਸਟਰੈਸ 'ਚੋਂ ਕਦੇ ਬਾਹਰ ਨਹੀਂ ਆਉਂਦਾ, ਚਾਹੇ PGI 'ਚੋਂ ਦਵਾਈਆਂ ਦਵਾ ਲਿਓ, ਕਿਉਂਕਿ ਉਹਦੇ ਦਿਲ 'ਚ ਵਸੀ ਹੋਈ ਗੱਲ ਤੁਸੀਂ ਕੱਢ ਨਹੀਂ ਸਕਦੇ। ਉਹ ਉਹਨਾਂ ਸੋਚਾਂ 'ਚ ਚੱਲ ਜਾਂਦਾ ਜਿੱਥੇ ਤੁਸੀਂ ਨਹੀਂ ਪਹੁੰਚ ਸਕਦੇ। ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਪਲੀਜ਼ ਰਿਕੁਐਸਟ ਹੈ, ਜੇ ਤੁਹਾਡਾ ਪਾਰਟਨਰ, ਤੁਹਾਡੇ ਘਰ ਵਾਲਾ ਤੁਹਾਨੂੰ ਕਹਿੰਦਾ ਵੀ ਮੈਂ ਇਸ ਪੱਖੋਂ ਦੁਖੀ ਹਾਂ, ਤਾਂ ਤੁਸੀਂ ਜ਼ਰੂਰ ਸੁਣੋ। ਜੇ ਤੁਹਾਡੇ ਘਰ ਵਾਲੀ ਕਹਿੰਦੀ ਹੈ ਵੀ ਮੇਰੀ ਸੁਣ, ਮੈਨੂੰ ਆਹ ਗੱਲ ਹੈ, ਤਾਂ ਉਹ ਜ਼ਰੂਰ ਤਕਲੀਫ 'ਚ ਆ। ਦੇਖ, ਬਿਨਾਂ ਵਜ੍ਹਾ ਵੀਰੇ ਕੋਈ ਕਿਸੇ ਨੂੰ ਤੰਗ ਨਹੀਂ ਕਰਦਾ। ਕੋਈ ਘਰ ਵਾਲੀ ਨਹੀਂ ਚਾਹੁੰਦੀ ਵੀ ਮੇਰੇ ਘਰ ਵਾਲਾ ਦੁਖੀ ਹੋਵੇ ਜਾਂ ਮੈਨੂੰ। ਜਦੋਂ ਹਾਰ ਜਾਂਦੀ ਆ, ਅੰਦਰ ਹੀ ਲੜਾਈਆਂ ਲੜੀ ਜਾਂਦੀ ਆ, ਆਪਦੇ ਨਾਲ ਹੀ ਲੜੀ ਜਾਂਦੀ ਆ ਵੀ ਮੇਰੇ ਨਾਲ ਫਲਾਨਾ। ਕਿਉਂਕਿ ਮੈਨੂੰ ਵੀਰੇ ਜਿੱਥੋਂ ਤੱਕ ਮੈਂ ਜਾਣਦੀ ਹਾਂ, ਘਰਾਂ ਦੇ ਵਿੱਚ ਤਿਰਸਕਾਰ ਹੈਗਾ, ਕਿਤੇ ਨਾ ਕਿਤੇ ਤਿਰਸਕਾਰ ਕੀਤਾ ਜਾਂਦਾ। ਐਵੇਂ ਨਹੀਂ ਔਰਤ, ਠੀਕ ਆ, ਕੁਛ ਹੋਣਗੀਆਂ ਮਸਤੀਆਂ ਵੀ ਜਿਹੜੀਆਂ। ਚਾਹ ਪਈ ਆ, ਕਰਕੇ ਪੀ ਲਾ।
ਤੱਤੀ ਕਰਕੇ ਪੀ ਲਾ। ਜਿਹੜੀਆਂ ਕੁਛ ਜਨਾਨੀਆਂ ਹੋਣਗੀਆਂ ਵੀਰੇ ਜਿਹੜੀਆਂ ਤੰਗ ਕਰਦੀਆਂ ਹੋਣਗੀਆਂ ਬੇਵਜ੍ਹਾ, ਪਰ ਸਾਰੀਆਂ ਨੂੰ ਬਦਨਾਮ ਨਾ ਕਰਿਆ ਕਰੋ। ਜਿੱਦਾਂ ਬਾਬਾ ਨਾਨਕ ਕਹਿੰਦੇ ਨਾ ਵੀ ਪੰਜਾਂ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਇੱਦਾਂ ਪਲੀਜ਼ ਆਪਣੇ ਪਾਰਟਨਰ ਦੀ ਜ਼ਰੂਰ ਸੁਣਿਆ ਕਰੋ। ਦੇਖੋ ਜੀ, ਮੈਨੂੰ ਤਾਂ ਨਹੀਂ ਲੱਗਦਾ ਵੀ ਜਿਹੜੀ ਸਹੀ ਔਰਤ ਆ ਵੀ ਉਹ ਆਪਦੇ ਹਸਬੈਂਡ ਨੂੰ ਜਾਂ ਆਪਦੇ ਸਹੁਰਿਆਂ ਨੂੰ ਪਰੇਸ਼ਾਨ ਕਰੂਗੀ, ਕਿਉਂਕਿ ਕੁਝ ਔਰਤਾਂ ਹੁੰਦੀਆਂ ਉਹਨਾਂ ਕਰਕੇ ਸਹੀ ਔਰਤਾਂ ਵੀ ਬਦਨਾਮ ਹੋ ਜਾਂਦੀਆਂ। ਤਾਂ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਆਪਣੇ ਪਰਿਵਾਰ ਦੇ ਵਿੱਚ ਤੁਹਾਡੀ ਇੰਨੀ ਕੁ ਅੰਡਰਸਟੈਂਡਿੰਗ ਹੋਣੀ ਜ਼ਰੂਰੀ ਹੈ ਵੀ ਤੁਹਾਡਾ ਪਾਰਟਨਰ ਤੁਹਾਡੇ ਤੋਂ ਖੁਸ਼ ਹੋਣਾ ਚਾਹੀਦਾ, ਨਾ ਕਿ ਉਹ ਵਿਚਾਰਾ ਤੁਹਾਥੋਂ ਗੱਡੀਆਂ ਮੰਗਦਾ ਜਾਂ ਤੁਹਾਥੋਂ ਕੋਈ ਚੰਗੀਆਂ ਚੀਜ਼ਾਂ ਮੰਗਦਾ। ਉਹ ਮੰਗਦਾ ਹੁੰਦਾ ਪਿਆਰ, ਸਤਿਕਾਰ ਅਤੇ ਤੁਹਾਡਾ ਸਾਥ। ਪਲੀਜ਼ ਸਾਥ ਜ਼ਰੂਰ ਦਿਆ ਕਰੋ। ਇਹ ਚੀਜ਼ਾਂ ਮੈਂ ਫੇਸ ਕਰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਜਦੋਂ ਮੈਂ ਬਿਮਾਰ ਹੋ ਜਾਂ, ਮੇਰਾ ਮਤਲਬ ਦਿਲ ਨਾ ਲੱਗੇ, ਤਾਂ ਮੈਨੂੰ ਐਂ ਹੁੰਦਾ ਵੀ ਦੀਪੂ ਮੇਰੇ ਕੋਲੇ ਬੈਠਾ ਰਹੇ। ਹਾਲਾਂਕਿ ਉਹ ਮੇਰਾ ਪੁੱਤ ਹੈ ਵਿਚਾਰਾ, ਤਾਂ ਵੀ ਮੇਰੇ ਦਿਲ 'ਚ ਐਂ ਹੁੰਦਾ ਵੀ ਉਹ ਮੇਰੇ ਕੋਲੇ ਬੈਠਾ ਰਹੇ, ਮੇਰਾ ਪਿਆਰ, ਸਤਿਕਾਰ, ਆਦਰ ਕਰੇ, ਵੀ ਇੰਨੇ 'ਚ ਨਾ ਵੀ ਮੈਨੂੰ ਵੀ ਮੈਂ ਬਿਮਾਰੀ 'ਚੋਂ ਨਿਕਲ ਆਊਂਗੀ। ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਨਾ ਜੀ, ਚਾਹੇ ਬਿਮਾਰੀ ਛੋਟੀ ਆ ਚਾਹੇ ਵੱਡੀ ਆ, ਉਸ ਟਾਈਮ ਉਹਨੂੰ ਸਹਾਰੇ ਦੀ ਇੰਨੀ ਜ਼ਰੂਰਤ ਹੁੰਦੀ ਆ। ਉੱਥੇ ਦਵਾਈਆਂ ਕੰਮ ਬਿਲਕੁਲ ਨਹੀਂ ਕਰਦੀਆਂ ਜਿੱਥੇ ਤੁਹਾਡਾ ਸਾਥ ਅਤੇ ਸਹਾਰਾ ਕੰਮ ਕਰਦਾ। ਕਿਉਂ? ਕਿਉਂਕਿ ਵੀ ਜਦੋਂ ਮੈਨੂੰ ਅਲਸਰ ਵਧੀ ਸੀ, ਮੇਰੇ ਕੋਲੇ ਪੈਸੇ ਖਤਮ ਹੋ ਗਏ ਸੀ, ਵੀ ਜਿੰਨਾ ਮੇਰੇ 'ਚ ਗੁੰਜਾਇਸ਼ ਸੀ ਮੈਂ ਇਲਾਜ ਕਰਵਾਇਆ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਮੇਰੇ ਕੋਲ ਪੱਲੇ ਪੈਸੇ ਹੈ ਨਹੀਂ ਤੇ ਦਵਾਈ 3-3, 4-4 ਹਜ਼ਾਰ ਦੀ ਆਉਂਦੀ ਹੈ, 2006 ਦੀ ਗੱਲ ਕਰਦੀ ਹਾਂ ਜੀ ਮੈਂ, 3-4 ਹਜ਼ਾਰ ਉਦੋਂ ਬਹੁਤ ਵੱਡੀ ਚੀਜ਼ ਸੀ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਮੇਰਾ ਇਲਾਜ ਤਾਂ ਹੋਣਾ ਹੀ ਨਹੀਂ ਗਾ ਅਤੇ ਮੈਂ ਠੀਕ ਤਾਂ ਹੋਣਾ ਹੀ ਨਹੀਂ, ਵੀ ਮੈਂ ਕਿ ਫੜ ਕੇ ਵੀ ਕੀਹਤੋਂ ਦਊਂਗੀ, ਮੈਨੂੰ ਦਿੰਦਾ ਵੀ ਕੌਣ ਸੀ? ਅਗਲਾ ਕਹਿੰਦਾ ਫੜ ਕੇ ਪੈਸੇ ਤਾਂ ਬਿਮਾਰ ਹੈ, ਮਰ ਗਈ ਸਾਡੇ, ਕਿਉਂਕਿ ਮੈਨੂੰ ਕੁਛ ਰਿਸ਼ਤਿਆਂ ਨੇ ਕਹਿ ਤਾ ਸੀਗਾ ਵੀ ਜੇ ਇਹ ਮਰ ਗਈ ਤਾਂ ਫਿਰ ਪੈਸੇ ਕੌਣ ਦਊਗਾ, ਹੈ ਨਾ। ਸੋ ਆਪਣੀ ਵੈਲਿਊ ਖਤਮ ਹੋ ਜਾਂਦੀ ਹੈ ਜਦੋਂ ਆਪਾਂ ਬਿਮਾਰੀਆਂ 'ਚ ਪੈ ਜਾਂਦੇ ਹਾਂ ਜੀ। ਇਨਸਾਨ ਦੀ ਕੋਈ ਵੈਲਿਊ ਨਹੀਂ, ਇਹ ਗੱਲ ਸੱਚ ਹੈ ਜੀ। ਪੈਸੇ ਦੀ ਵੈਲਿਊ ਹੈਗੀ ਹੈ, ਇੱਜ਼ਤ ਹੈਗੀ ਆ, ਬਟ ਬੰਦੇ ਦੀ ਕੋਈ ਇੱਜ਼ਤ ਨਹੀਂ ਹੈਗੀ, ਇਹ ਗੱਲ ਸੱਚ ਹੈ। ਜਿਹੜਾ ਬੰਦਾ ਪੈਸਾ ਕਮਾਉਂਦਾ ਜਾਂ ਡਿਊਟੀ ਕਰਦਾ, ਉਹਦੇ ਸਾਰੇ ਪੈਰਾਂ ਥੱਲੇ ਹੱਥ ਦਿੰਦੇ ਆ। ਅਤੇ ਇੱਕ ਔਰਤ ਘਰੇ ਸਾਰਾ ਦਿਨ ਕੰਮ ਕਰਦੀ ਹੈ, ਝਾੜੂ ਪੋਚਾ, ਬੱਚੇ, ਪਰਿਵਾਰ ਦੀ ਰੋਟੀ, ਖਾਣਾ ਸਭ ਕਰਦੀ ਹੈ, ਪਰ ਉਹਦੀ ਕੋਈ ਵੈਲਿਊ ਨਹੀਂ ਹੁੰਦੀ। ਉਹਨੂੰ ਇਹੀ ਕਿਹਾ ਜਾਂਦਾ ਵਿਹਲੜ, ਉਹਦੇ ਕੰਮ ਦੀ ਕੋਈ ਇੱਜ਼ਤ ਨਹੀਂ ਹੁੰਦੀ। ਮੈਂ ਕਹਿੰਦੀ ਹਾਂ ਤੁਸੀਂ ਸਾਰੇ ਕੰਮਾਂ ਵਾਲੇ ਲਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂ ਵੀ ਘਰ ਦਾ ਬਿੱਲ ਕਿੰਨਾ ਬਣਦਾ, ਵੀ ਪੋਚੇ ਲਾਉਣ ਵਾਲੀ ਕਿੰਨੇ ਲੈਂਦੀ ਆ, ਲੀੜੇ ਧੋਣ ਵਾਲੀ ਕਿੰਨੇ ਅਤੇ ਖਾਣੇ ਬਣਾਉਣ ਵਾਲੇ ਕਿੰਨੇ ਲੈਂਦੇ ਆ, ਬੱਚਿਆਂ ਦੀ ਕੇਅਰ ਕਰਨ ਵਾਲੇ ਕਿੰਨੇ ਲੈਂਦੇ ਆ, ਕਿੰਨੀ ਤਨਖਾਹ ਬਣਦੀ ਔਰਤ ਦੀ। ਪਰ ਔਰਤ ਨੂੰ ਫਿਰ ਵੀ ਕਿਹਾ ਜਾਂਦਾ ਵਿਹਲੀ, ਤੰਗ ਕਰਦੀ ਆ, ਮਸਤੀ ਆ। ਜੇ ਉਹ ਬਿਮਾਰ ਹੋ ਜਾਂਦੀ ਆ ਤਾਂ ਉਹਨੂੰ ਇੱਕੋ ਹੀ ਨਾਮ ਦਿੱਤਾ ਜਾਂਦਾ ਵੀ ਅਵਲਾ ਸਵਲਾ ਖਾਂਦੀ ਆ। ਅਵਲੇ ਸਵਲੇ ਨੂੰ ਕਿਹੜਾ ਉਹ ਵਿਚਾਰੀ ਹੋਟਲ ਦੀ ਮਾਲਕ ਹੁੰਦੀ ਆ, ਜਿੱਦਾਂ ਤੁਸੀਂ ਖਾਂਦੇ ਹੋ ਉੱਦਾਂ ਹੀ ਉਹ ਖਾਂਦੀ ਹੈ, ਠੀਕ ਹੈ। ਕਦੇ ਨਾ ਕਦੇ ਤਾਂ ਬੰਦੇ ਦਾ ਜੀਅ ਕਰਦਾ ਵੀ ਮੈਂ ਆਹ ਚੀਜ਼ ਬਣਾ ਕੇ ਖਾਵਾਂ, ਹਰ ਇੱਕ ਹੀ ਖਾਂਦਾ ਯਾਰ। ਬਦਨਾਮ ਨਾ ਕਰਿਆ ਕਰੋ ਕਿਸੇ ਨੂੰ ਵੀ ਰੱਬ ਦੇ ਵਾਸਤੇ। ਜੇ ਤੁਸੀਂ ਕਿਸੇ ਦਾ ਭਲਾ ਨਹੀਂ ਨਾ ਸੋਚ ਸਕਦੇ, ਕਿਸੇ ਨੂੰ ਦੁਖੀ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਗਾ। ਹਰ ਇੱਕ ਇਨਸਾਨ ਇੱਥੇ ਜ਼ਿੰਦਗੀ ਜਿਉਣ ਆਇਆ, ਜਿਉਣ ਦੇ ਦਿਆ ਕਰੋ। ਨਾ ਤਾਂ ਤੁਸੀਂ ਰਹਿਣਾ ਇੱਥੇ, ਨਾ ਅਸੀਂ ਰਹਿਣਾ। ਜਿਹੜੇ ਦੋ ਪਲ ਜ਼ਿੰਦਗੀ ਦੇ ਨਾ ਤੁਸੀਂ ਸੌਖੇ ਨਹੀਂ ਕੱਟਣ ਦਿੰਦੇ ਅਗਲੇ ਨੂੰ। ਇਹ ਗੱਲਾਂ ਤੁਹਾਡੀਆਂ ਤੁਹਾਨੂੰ ਇੱਕ ਦਿਨ ਲੈ ਬੈਠਣਗੀਆਂ। ਕਦੇ ਸੋਚਿਓ ਨਾ ਵੀ ਤੁਸੀਂ ਕਿਸੇ ਨੂੰ ਦੁੱਖ ਦੇ ਕੇ, ਤਕਲੀਫ ਦੇ ਕੇ ਅੱਗੇ ਵਧ ਜਾਓਗੇ। ਨਾ, ਕਦੇ ਵੀ ਨਹੀਂ ਵਧੋਗੇ। ਤਕਲੀਫ ਤੁਹਾਨੂੰ ਵੀ ਆਊਗੀ, ਦੁੱਖ ਤੁਹਾਨੂੰ ਵੀ ਆਉਣਗੇ, ਦੇਣੀਆਂ ਤੁਹਾਨੂੰ ਵੀ ਪੈਣਗੀਆਂ। ਦੇਖੋ ਜੀ, ਮਹਾਰਾਜ ਨੇ ਕਿਹਾ ਵੀ ਜੈਸਾ ਕਰੋਗੇ ਵੈਸਾ ਭਰੋਗੇ। ਜਦੋਂ ਖੁਦ ਅਕਾਲ ਪੁਰਖ ਵਾਹਿਗੁਰੂ ਨੇ ਇਹ ਗੱਲਾਂ ਤੈਅ ਕੀਤੀਆਂ ਵੀ ਜੈਸਾ ਬੰਦਾ ਕਰਦਾ ਉਹਨੂੰ ਭਰਨਾ ਪੈਂਦਾ, ਫਿਰ ਤੁਸੀਂ ਕਿਵੇਂ ਬਚ ਜਾਓਗੇ? ਕਦੇ ਕੁਛ ਲੋਕ ਮੈਂ ਦੇਖਿਆ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਰੱਬ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਆ। ਜਦੋਂ ਰੱਬ ਸਮਝ ਲੈਂਦੇ ਆ ਤੇ ਫਿਰ ਉਹ ਆਲੇ ਦੁਆਲੇ ਉਹਨਾਂ ਨੂੰ ਨਾ ਲੋਕ ਮੱਖੀਆਂ ਮੱਛਰ ਹੀ ਦਿਸਣ ਲੱਗ ਜਾਂਦੇ ਆ। ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲੇ ਤਾਂ ਪਤਾ ਨਹੀਂ ਕੀ ਕੁਛ ਆ, ਅਸੀਂ ਕੀ ਆ ਤੇ ਮੂਹਰਲਾ ਕੁਛ ਵੀ ਨਹੀਂ। ਉਹਦੀ ਉਹ ਵੈਲਿਊ ਕਰਨੋਂ ਹਟ ਜਾਂਦੇ ਆ। ਇੱਕ ਬੰਦੇ ਦਾ ਸੁਭਾਅ ਹੁੰਦਾ ਜੀ, ਉਹ ਖੁੱਲ੍ਹ ਕੇ ਕਿਸੇ ਨੂੰ ਕੁਛ ਨਹੀਂ ਦੱਸਦਾ, ਕੁਛ ਨਹੀਂ ਕਿਸੇ ਨਾਲ ਸ਼ੇਅਰ ਕਰਦਾ, ਪਰ ਉਹਨੂੰ ਰੱਬ ਨੇ ਇੰਨਾ ਕੁ ਸਬਰ ਦਿੱਤਾ ਹੁੰਦਾ ਵੀ ਉਹਨੂੰ ਰੱਬ ਤੋਂ ਬਿਨਾਂ ਕਿਸੇ ਬੰਦੇ 'ਤੇ, ਕਿਸੇ 'ਤੇ ਕੋਈ ਵੀ ਯਕੀਨ ਵਿਸ਼ਵਾਸ ਨਹੀਂ ਹੁੰਦਾ। ਉਹ ਖੁਸ਼ ਰਹਿਣਾ ਪਸੰਦ ਕਰਦਾ, ਉਹ ਕਲੇਸ਼ਾਂ ਤੋਂ ਦੂਰ ਰਹਿਣਾ ਚਾਹੁੰਦਾ। ਅਤੇ ਮੂਰਖ ਲੋਕ ਸਮਝ ਲੈਂਦੇ ਆ ਵੀ ਇਹ ਮੈਥੋਂ ਡਰਦਾ। ਗੱਲ ਡਰ ਦੀ ਨਹੀਂ ਹੁੰਦੀ ਵੀਰੇ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ ਆ, ਬੰਦਾ ਸਿਰਫ ਕਹਿੰਦੇ ਨਹੀਂ ਹੁੰਦੇ ਕਿ ਬੰਦਾ ਬੰਦੇ ਤੋਂ ਨਹੀਂ ਡਰਦਾ, ਉਹਦੀ ਬੁਰਾਈ ਤੋਂ ਡਰਦਾ। ਇੱਕ ਬੰਦੇ ਦਾ ਕੰਮ ਹੁੰਦਾ ਵੀ 24 ਘੰਟੇ ਤੁਹਾਨੂੰ ਤੰਗ ਕਰਨਾ, ਤਿਰਸਕਾਰ ਕਰਨਾ। ਮੈਂ ਸਾਡੇ ਘਰ ਦੇ ਵਿੱਚ ਵੀ ਹੁੰਦਾ ਸੀ, ਬੱਚਿਆਂ ਨਾਲ ਵੀ ਬੁੜੀਆਂ ਤਿਰਸਕਾਰ ਕਰੀ ਜਾਂਦੀਆਂ। ਜੇ ਮੁੰਡਾ ਗਾ ਤਾਂ ਉਹਨੂੰ ਚੂਰੀ ਖਵਾ ਦੇਣਗੀਆਂ, ਅਤੇ ਜੇ ਕੋਈ ਵਿਚਾਰੀ ਕੁੜੀ ਹੋ ਗਈ ਤੇ ਕੁੜੀ ਦੇ ਮਾਰਿਆ ਥੱਪੜ ਉੱਧਰ ਕਰ ਦਿੰਦੇ ਵੀ ਇਹ ਕੁੜੀ ਹੈ। ਕਿਉਂ ਕੁੜੀ ਇਨਸਾਨ ਨਹੀਂ ਹੁੰਦੀ? ਮੈਨੂੰ ਉਹ ਬਹੁਤ ਬੁਰੀਆਂ ਲੱਗਦੀਆਂ ਔਰਤਾਂ ਜਿਹੜੀਆਂ ਮੁੰਡੇ ਕੁੜੀ 'ਚ ਫਰਕ ਕਰਦੀਆਂ। ਮੇਰੇ ਬੇਟਾ ਤੇ ਬੇਟੀ ਦੋਨੇ ਆ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ, ਮੈਂ ਆਪਦੇ ਬੇਟੇ ਨਾਲੋਂ ਵੱਧ ਪਿਆਰ ਬੇਟੀ ਨੂੰ ਕੀਤਾ। ਹਜੇ ਮੈਂ ਦੀਪੂ ਨੂੰ ਕੋਈ ਚੀਜ਼ ਲੈ ਕੇ ਦਿੱਤੀ ਨਾ ਹੋਵੇ, ਪਰ ਮੈਂ ਗੁੜੀਆ ਨੂੰ ਹਰ ਇੱਕ ਚੀਜ਼ ਲੈ ਕੇ ਦਿੱਤੀ ਹੈ ਵੀ ਵਿਚਾਰੀ ਯਾਰ ਕੁੜੀਆਂ ਕਿੱਧਰ ਜਾਣ, ਇਹਨਾਂ ਨੂੰ ਤਾਂ ਕੋਈ ਵੀ ਨਹੀਂ ਚੰਗਾ ਸਮਝਦਾ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਤਿਰਸਕਾਰ ਕਰਨਾ ਛੱਡ ਦਿਓ। ਘਰ ਦੇ ਵਿੱਚ ਜਿੰਨੇ ਤੁਹਾਡੇ ਬੱਚੇ ਆ, ਮੁੰਡੇ ਆ ਚਾਹੇ ਕੁੜੀਆਂ, ਉਹਨਾਂ ਨੂੰ ਪਿਆਰ ਕਰੋ, ਠੀਕ ਆ। ਦਾਦਾ ਦਾਦੀ ਦਾ ਫਰਜ਼ ਬਣਦਾ, ਕੁੜੀ ਆ ਚਾਹੇ ਮੁੰਡਾ, ਉਹਨੂੰ ਬਰਾਬਰ ਦਾ ਪਿਆਰ ਦਿਓ। ਕਿਉਂ? ਕਿਉਂਕਿ ਉਹ ਇਨਸਾਨ ਰੱਬ ਨੇ ਭੇਜਿਆ ਹੁੰਦਾ, ਆਪਦੀ ਮਰਜ਼ੀ ਨਾਲ ਇੱਥੇ ਕੋਈ ਨਹੀਂ ਆਉਂਦਾ ਜੀ। ਇਹ ਕਦੇ ਨਾ ਕਿਹਾ ਕਰੋ ਵੀ ਔਰਤ ਨੇ ਕੁੜੀ ਜੰਮਤੀ, ਫਲਾਣੇ ਨੇ ਮੁੰਡਾ ਜੰਮਤਾ। ਤੁਹਾਨੂੰ ਨਹੀਂ ਪਤਾ ਵੀ ਕੁੜੀਆਂ ਸੁੱਖ ਦੇਣਗੀਆਂ ਕਿ ਮੁੰਡੇ ਦੇਣਗੀਆਂ। ਮੈਂ ਅੱਖੀਂ ਵੇਖ ਰਹੀ ਹਾਂ ਮੁੰਡੇ ਮਾਵਾਂ ਨੂੰ ਘੜੀਸ ਘੜੀਸ ਕੁੱਟਦੇ, ਹੈ ਤਾਂ ਉਹ ਮੁੰਡੇ ਹੀ ਆ। ਕਦੇ ਮੈਂ ਅੱਜ ਇੰਨੀ ਮੇਰੀ ਹੋ ਗਈ 46 47 ਸਾਲ ਦੀ ਉਮਰ ਹੋ ਗਈ, ਮੈਂ ਕਦੇ ਕੁੜੀ ਨਹੀਂ ਆਪਦੀ ਮਾਂ ਨੂੰ ਕੁੱਟਦੀ ਦੇਖੀ ਜਾਂ ਪਿਓ ਨੂੰ, ਕਦੇ ਨਹੀਂ ਦੇਖੀ ਹਜੇ ਤੱਕ। ਕੱਲ੍ਹ ਦਾ ਪਤਾ ਨਹੀਂ, ਅੱਜ ਦੀ ਗੱਲ ਕਰਦੀ ਹਾਂ। ਪਰ ਫਿਰ ਵੀ ਇੱਥੇ ਮੁੰਡਿਆਂ ਨੂੰ ਚੰਗਾ ਸਮਝ ਕੇ ਕੁੜੀਆਂ ਨਾਲ ਤਿਰਸਕਾਰ ਕੀਤਾ ਜਾਂਦਾ। ਇੱਦਾਂ ਨਾ ਕਰਿਆ ਕਰੋ, ਰੱਬ ਅੱਗੇ ਜਾਨ ਦੇਣੀ ਆ ਤੁਸੀਂ। ਬੱਚੇ ਬੇਟਾ ਬੇਟੀ 'ਚ ਕਦੇ ਫਰਕ ਨਾ ਸਮਝੋ, ਬਰਾਬਰ ਦਾ ਪਿਆਰ ਕਰੋ। ਉਹ ਵੀ ਤੁਹਾਡਾ ਖੂਨ ਹੁੰਦਾ ਤੇ ਉਹ ਵੀ ਖੂਨ ਹੁੰਦਾ। ਹਜੇ ਉਹ ਵਿਚਾਰੀ ਨੇ ਬੇਗਾਨੇ ਘਰੇ ਜਾਣਾ ਹੁੰਦਾ, ਬੇਗਾਨੇ ਪਤਾ ਨਹੀਂ ਕੈਸੇ ਮਿਲਣਗੇ ਉਹਨੂੰ। ਤੁਹਾਨੂੰ ਪਤਾ ਹੀ ਹੈ ਜਿਹੜੀਆਂ ਕੁੜੀਆਂ ਨੂੰ ਸਹੁਰੇ ਤੰਗ ਕਰਦੇ ਆ ਵੀ ਕੀ ਹੁੰਦਾ। ਲੱਖਾਂ ਉਹਨਾਂ ਦੇ ਮੋਤੀ ਪੁੰਨ ਕੀਤੇ ਹੁੰਦੇ, ਜਿਹੜੀਆਂ ਕੁੜੀਆਂ ਜਾ ਕੇ ਮਤਲਬ ਖੁਸ਼ ਹੁੰਦੀਆਂ ਸਹੁਰੇ ਘਰ 'ਚ, ਉਹਨਾਂ ਨੂੰ ਇੱਜ਼ਤ ਪਿਆਰ ਮਿਲਦਾ। ਬਹੁਤ ਕੁੜੀਆਂ ਐਸੀਆਂ ਵਿਚਾਰੀਆਂ ਜਿਹੜੀਆਂ ਬਾਂਝੀਆਂ ਰਹਿ ਜਾਂਦੀਆਂ ਇਹਨਾਂ ਚੀਜ਼ਾਂ ਤੋਂ। ਸੋ ਤਿਰਸਕਾਰ ਕਰਨਾ ਆਪਦੇ ਪਰਿਵਾਰ ਦੇ ਵਿੱਚ ਬਹੁਤ ਗਲਤ ਗੱਲ ਹੈ। ਜੇ ਤੁਸੀਂ ਸੱਚੇ ਸਿੱਖ ਹੋ, ਸੱਚੇ ਗੁਰੂ ਮਹਾਰਾਜ ਨਾਲ ਜੁੜੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਤਾਂ ਤੁਸੀਂ ਤਿਰਸਕਾਰ ਕਦੇ ਕਿਸੇ ਨਾਲ ਕਰ ਨਹੀਂ ਸਕਦੇ, ਚਾਹੇ ਉਹ ਘਰ ਦਾ ਮੈਂਬਰ ਹੈ ਤੇ ਚਾਹੇ ਉਹ ਬਾਹਰਲਾ ਮੈਂਬਰ ਹੈ। ਤੇ ਰੱਬ ਦੇ ਵਾਸਤੇ ਬਾਰ-ਬਾਰ ਕਹਿਣੀ ਆ, ਜੇ ਤੁਸੀਂ ਦੁਨੀਆ ਦੀਆਂ ਸੁਣੋਗੇ ਅੱਗੇ ਨਹੀਂ ਵੱਧ ਸਕਦੇ। ਇੱਕ ਮੁੰਡਾ ਵਿਆਹਿਆ ਜਾਂਦਾ, ਉਹਦਾ ਫਰਜ਼ ਬਣਦਾ ਵੀ ਆਪਦੇ ਘਰ ਵਾਲੀ ਦੀ ਵੀ ਸੁਣੇ, ਉਹ ਆਪਦੀ ਮਾਂ ਦੀ ਵੀ ਸੁਣੇ। ਉਹਨੂੰ ਜ਼ਰੂਰੀ ਆ ਸੁਣਨਾ। ਫੈਸਲਾ ਉਹ ਸੋਚ ਸਮਝ ਕੇ ਲਵੇ। ਆਪਾਂ ਇਹ ਨਹੀਂ ਕਹਿੰਦੇ ਵੀ ਫੈਸਲਾ ਕਿਹਦੇ ਹੱਕ 'ਚ ਲੈਣਾ, ਕਿਉਂਕਿ ਗੱਲਾਂ ਤੋਂ ਪਤਾ ਚੱਲ ਜਾਂਦਾ। ਜਿਹੜੇ ਬੰਦੇ ਦਾ ਤਜਰਬਾ ਹੋ ਜਾਏ ਨਾ ਜੀ, ਉਹ ਗੱਲਾਂ ਤੋਂ ਹਿਸਾਬ ਲਾ ਜਾਂਦਾ ਵੀ ਇਹ ਬੰਦਾ ਕਿੰਨੇ ਪਾਣੀ 'ਚ ਆ, ਕੌਣ ਸੱਚਾ ਕੌਣ ਝੂਠਾ। ਤਾਂ ਬੰਦੇ ਦਾ ਝੂਠਾ ਬੰਦਾ ਤਾਂ ਰਲਦਾ ਹੀ ਨਹੀਂ ਜੀ। ਜਾਣ ਕੇ ਲੋਕ ਅਣਜਾਣ ਬਣ ਜਾਂਦੇ ਆ। ਝੂਠੇ ਬੰਦੇ ਦੀ ਤਾਂ ਅੱਖ ਹੀ ਨਹੀਂ ਰਲਦੀ ਤੇ ਸੱਚੇ ਬੰਦੇ ਦੀ ਅੱਖ ਤੁਹਾਨੂੰ ਪਤਾ ਹੀ ਆ ਕਿਹੋ ਜਿਹੀ ਹੁੰਦੀ ਹੈ। ਠੀਕ ਹੈ ਜੀ।
ਸੋ ਬੇਨਤੀ ਆ, ਪਲੀਜ਼ ਤਿਰਸਕਾਰ ਕਰਨਾ ਛੱਡੋ, ਆਪਣੀ ਫੈਮਿਲੀ 'ਚ ਖੁਸ਼ ਰਹੋ, ਪਿਆਰ ਕਰਿਆ ਕਰੋ ਆਪਣੀ ਫੈਮਿਲੀ ਨੂੰ। ਜੱਗ ਤੇ ਪਤਾ ਨਹੀਂ ਕਿਵੇਂ ਰੱਬ ਨੇ ਭੇਜੇ ਆ, ਕਿਹੜੇ ਜਨਮ 'ਚ ਮਿਲ ਗਏ, ਮਿਲਾਂਗੇ, ਕਿੱਥੇ ਵਿਛੜਾਂਗੇ, ਕਿਸੇ ਨੂੰ ਕੁਛ ਨਹੀਂ ਪਤਾ। ਤੁਹਾਨੂੰ ਨਹੀਂ ਪਤਾ ਤੁਹਾਡੀ ਜ਼ਿੰਦਗੀ ਕਿੰਨੀ ਆ ਤੁਹਾਡੇ ਕੋਲੇ, ਇਹਨਾਂ ਚੀਜ਼ਾਂ 'ਚ ਨਾ ਕਰੋ। ਜੇ ਤੁਹਾਨੂੰ ਕੋਈ ਪਿਆਰ ਨਹੀਂ ਕਰਦਾ ਤੇ ਗੋਲੀ ਮਾਰੋ ਐਸੇ ਬੰਦੇ ਦੇ ਜਾਂ ਬੁੜੀ ਦੇ, ਕੋਈ ਵੀ ਹੈ। ਜੇ ਤੁਹਾਨੂੰ ਇੱਜ਼ਤ ਨਹੀਂ ਨਾ ਕੋਈ ਦੇ ਸਕਦਾ, ਤੁਹਾਨੂੰ ਤੰਗ ਕਰਦਾ, ਗੋਲੀ ਮਾਰੋ ਐਸੇ ਲੋਕਾਂ ਦੇ। ਆਪਣੇ ਲਈ ਜਿਓ, ਆਪਣੇ ਬੱਚਿਆਂ ਲਈ ਜਿਓ, ਬਹੁਤ ਆਪਸ਼ਨ ਹੁੰਦੇ ਐਸੇ, ਕੋਈ ਜ਼ਰੂਰੀ ਨਹੀਂ ਹੈਗੇ ਆਪਾਂ ਇੱਕ ਤੇ ਨਿਰਭਰ ਆ। ਤੇ ਜਿਹੜਾ ਬੰਦਾ ਤੁਹਾਨੂੰ ਪਰੇਸ਼ਾਨ ਕਰਦਾ, ਤੁਹਾਨੂੰ ਤੰਗ ਕਰਦਾ, ਉਹਨੂੰ ਕਦੇ ਮੂੰਹ ਨਾ ਲਾਓ, ਕਿਉਂਕਿ ਉਹਨੇ ਤੁਹਾਨੂੰ ਬਾਰ-ਬਾਰ ਹੀ ਤੰਗ ਕਰਨਾ, ਬਾਰ-ਬਾਰ ਤੁਸੀਂ ਹਰਟ ਹੋਵੋਗੇ, ਰੋਵੋਗੇ, ਦੁਖੀ ਹੋਵੋਗੇ। ਮੇਰੀ ਇਹੋ ਹੀ ਬੇਨਤੀ ਹੈ ਵੀ ਆਪਣਿਆਂ ਦਾ ਸਤਿਕਾਰ ਕਰੋ। ਆਪਣੇ ਤਾਂ ਖੈਰ ਆਪਣੇ ਹੁੰਦੇ ਜੇ ਕੋਈ ਬਣੇ, ਇਹਨਾਂ ਵਰਗੀ ਤਾਂ ਰੀਸ ਨਹੀਂ, ਪਰ ਹੱਲ ਹੈ ਨਹੀਂ। ਜੇ ਕੋਈ ਆਪਣਾ ਆਪਦਾ ਨਾ ਬਣੇ ਤਾਂ ਫਿਰ ਉਹਨੂੰ ਛੱਡਣਾ ਤਾਂ ਪੈਂਦਾ ਹੀ ਹੈ ਵੀਰੇ। ਮੈਂ ਕਹਿੰਦੀ ਹਾਂ, ਜਿਹੜਾ ਇਨਸਾਨ ਤੁਹਾਨੂੰ ਦੁੱਖ ਦਿੰਦਾ, ਜਿਹੜਾ ਰਿਸ਼ਤਾ ਤੁਹਾਨੂੰ ਦੁੱਖ ਦਿੰਦਾ ਨਾ, ਉਹ ਤੋਂ ਪਾਸਾ ਕਰ ਲਓ, ਚੰਗੇ ਰਹੋਗੇ, ਅੱਗੇ ਵਧੋਗੇ। ਜੇ ਤੁਸੀਂ ਉਸੇ ਪਿੱਛੇ ਫਿਰਦੇ ਰਹੇ ਤਾਂ ਉੱਥੇ ਹੀ ਅੜਕ ਕੇ ਰਹਿ ਜਾਓਗੇ, ਉੱਥੇ ਹੀ ਆਪਦਾ ਜਨਮ ਮਰਨ ਗਵਾ ਕੇ ਬਹਿ ਜਾਓਗੇ। ਜ਼ਿੰਦਗੀ ਬਹੁਤ ਸੋਹਣੀ ਆ, ਉਹਨੂੰ ਬਹੁਤ ਸੋਹਣੇ ਤਰੀਕੇ ਨਾਲ ਜਿਉਵੋ। ਸਭ ਤੋਂ ਪਹਿਲਾਂ ਤਾਂ ਆਪਦੀ ਇੱਜ਼ਤ ਕਰਨੀ ਸਿੱਖੋ। ਜਿਹੜਾ ਬੰਦਾ ਆਪਦੀ ਇੱਜ਼ਤ ਕਰਦਾ, ਉਹਦੀ ਹਰ ਇੱਕ ਕਰਦਾ ਗਾ, ਠੀਕ ਹੈ। ਆਪਣੇ ਸਰੀਰ ਦੀ ਦੇਖਭਾਲ ਕਰੋ, ਐਵੇਂ ਪਾਗਲਾਂ ਵਾਂਗੂ ਨਾ ਤੁਰੇ ਫਿਰਦੇ ਰਿਹਾ ਕਰੋ। ਜਿਹੇ ਜਿਹੇ ਰੱਬ ਨੇ ਕੱਪੜੇ ਦਿੱਤੇ ਆ, ਧੋ ਕੇ ਆਪਦੇ ਪਾਓ, ਜੈਸਾ ਰੱਬ ਨੇ ਘਰੇ ਦਿੱਤਾ ਖਾਓ, ਖਾ ਕੇ ਮਸਤ ਰਹੋ ਤੇ ਰੱਬ ਦੇ ਭਾਣੇ 'ਚ ਰਹੋ। ਪਰਮਾਤਮਾ ਉਹਨਾਂ ਬੰਦਿਆਂ ਨਾਲ ਖੜਦਾ ਹੀ ਖੜਦਾ ਜੋ ਪਰਮਾਤਮਾ ਦੇ ਕਹੇ ਰੂਲਾਂ ਤੇ ਚੱਲਦੇ ਆ। ਸੋ ਮੇਰੀ ਵੀਡੀਓ ਤੁਹਾਨੂੰ ਜਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਮੇਰੇ ਚੈਨਲ ਜ਼ਰੂਰ ਕਰਿਆ ਕਰੋ। ਮੈਂ ਕੋਈ ਗਲਤ ਜਾਂ ਕਿਸੇ ਵੀ ਚੀਜ਼ ਤੇ ਵੀਡੀਓ ਨਹੀਂ ਪਾਉਂਦੀ, ਮੈਂ ਉਹੀ ਵੀਡੀਓ ਪਾਉਣੀ ਹੈ ਜੋ ਆਪਣੇ ਘਰਾਂ 'ਚ ਚੱਲ ਰਿਹਾ, ਠੀਕ ਹੈ ਜੀ। ਤੇ ਮੈਨੂੰ ਐ ਹੁੰਦਾ ਵੀ ਹਰ ਇੱਕ ਬੰਦਾ ਆਪਦੇ ਘਰੇ ਖੁਸ਼ ਰਹੇ, ਸੁਖੀ ਰਹੇ, ਕੋਈ ਦੁਖੀ ਨਾ ਹੋਵੇ। ਬਸ ਮੇਰੀ ਇਹੋ ਹੀ ਦੁਆ ਹੈ ਤੁਹਾਡੇ ਸਾਰਿਆਂ ਲਈ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਪਰਮਾਤਮਾ ਤੁਹਾਨੂੰ ਬਹੁਤ ਸੁੱਖ ਦੇਣ, ਤੁਸੀਂ ਕਦੇ ਦੁਖੀ ਨਾ ਹੋਵੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।